ਲੈਕਚਰਾਰ 60 ਦਿਨਾਂ ਦੀ ਰਣਨੀਤੀ, 60 ਦਿਨ ਬਾਕੀ ਹੈ, ਕੀ ਪੜ੍ਹੀਏ? ਇੱਕ ਗੱਲ ਧਿਆਨ ਰੱਖਿਓ, ਹੁਣ ਫਾਲਤੂ ਅਵਲਾ ਸਵਲਾ ਪੜ੍ਹਨ ਦੀ ਲੋੜ ਨਹੀਂ ਹੈ ਬਈ ਮੈਂ ਆਹ ਵੀ ਪੜ੍ਹ ਲਾਂ, ਆਹ ਵੀ ਪੜ੍ਹ ਲਾਂ, ਆਹ ਨਹੀਂ। ਜਿਹੜੇ ਵਿਦਿਆਰਥੀ ਮੇਰੇ ਨਾਲ ਜੁੜੇ ਹੋਏ ਹੈ, ਉਹਨਾਂ ਨੂੰ ਮੈਟਰ ਹੈ ਵਾਧੂ ਉਪਲਬਧ ਕਰਾਇਆ ਗਿਆ, ਬਸ ਸਿਰਫ ਉਹੀ ਪੜ੍ਹ ਲਓ, ਬਹੁਤ ਹੈ ਇੰਨਾ। ਹੋਰ ਵੀ ਜਿਹੜੇ ਵਿਦਿਆਰਥੀ ਹੈ, ਉਹ ਜੋ ਨੋਟਸ ਹੈ ਉਹਨਾਂ ਦੇ, ਜੋ ਕਿਤਾਬਾਂ ਉਹਨਾਂ ਨੇ ਚੁਣੀਆਂ ਹੈ, ਉਹਨਾਂ ਉੱਤੇ ਹੀ ਫੋਕਸ ਰੱਖਣਾ ਹੈਗਾ। ਹੁਣ ਇਸ ਵਿੱਚ ਆਪਾਂ ਕੀ ਕਰਾਂਗੇ? 60 ਦਿਨਾਂ ਦੇ ਅੰਦਰ ਤਿੰਨ ਵਾਰ ਰਿਵੀਜ਼ਨ ਆਪਾਂ ਕਰਨੀ ਹੈ। ਇੱਕ ਪਹਿਲੀ ਰਿਵੀਜ਼ਨ 30 ਦਿਨ, ਅਗਲੀ ਰਿਵੀਜ਼ਨ 20 ਦਿਨ, ਉਸ ਤੋਂ ਅਗਲੀ ਰਿਵੀਜ਼ਨ 10 ਦਿਨ। ਹੁਣ ਜਦੋਂ ਰਿਵੀਜ਼ਨ ਮਾਰਨੀ ਹੈ ਤਾਂ ਆਪਾਂ ਨੂੰ ਪੰਜਾਬੀ ਦੇ ਨਾਲ ਨਾਲ ਜੀਕੇ ਦੀ ਵੀ ਰਿਵੀਜ਼ਨ ਮਾਰਨੀ ਹੈ, ਪਰ ਇੱਥੇ ਆਪਾਂ ਪੰਜਾਬੀ ਦੀ ਗੱਲ ਕਰ ਰਹੇ ਹਾਂ। ਜਿੰਨਾ ਸਮਾਂ ਤੁਸੀਂ ਪੰਜਾਬੀ ਨੂੰ ਦਿੱਤਾ ਹੈ, ਕਿਉਂਕਿ ਹੁਣ ਸਮਾਂ ਥੋੜਾ ਹੈ, ਤਾਂ ਆਪਾਂ ਘੱਟੋ ਘੱਟ 10 ਘੰਟੇ ਤਾਂ ਪੜ੍ਹੀਏ, 10-12 ਘੰਟੇ ਪੜ੍ਹੀਏ, ਸਮਾਂ ਥੋੜਾ ਘੱਟ ਹੈ, ਤਾਂ ਜਿਹਦੇ ਵਿੱਚੋਂ 4 ਘੰਟੇ ਆਪਾਂ ਜੀਕੇ ਨੂੰ ਦੇ ਸਕਦੇ ਹਾਂ ਔਰ 6 ਘੰਟੇ ਜੋ ਹੈ ਉਹ ਪੰਜਾਬੀ ਨੂੰ ਦਈਏ। ਜਿਸ ਅਨੁਪਾਤ ਵਿੱਚ ਆਪਣਾ ਪੇਪਰ ਆਵੇਗਾ, ਨੰਬਰ ਜੋ ਵੰਡੇ ਗਏ ਹੈ, ਉਸੇ ਅਨੁਪਾਤ ਦੇ ਵਿੱਚ ਆਪਾਂ ਜੀਕੇ ਔਰ ਪੰਜਾਬੀ ਨੂੰ ਪੜ੍ਹੀਏ। ਹੁਣ ਜਦੋਂ ਆਪਾਂ ਪੰਜਾਬੀ ਪੜ੍ਹ ਰਹੇ ਹਾਂ, ਜਦੋਂ ਆਪਾਂ ਪਹਿਲੀ ਰਿਵੀਜ਼ਨ ਦੇ ਰਹੇ ਹਾਂ, ਤਾਂ ਉਸ ਸਮੇਂ ਜਿਹੜੇ ਆਪਣੇ ਨੋਟਸ ਹੈ ਉਸ ਨੂੰ ਤੁਸੀਂ ਪੜ੍ਹੋ ਚੰਗੀ ਤਰ੍ਹਾਂ। ਉਸ ਦੇ ਨਾਲ ਨਾਲ ਛਠੀ ਤੋਂ ਲੈ ਕੇ 12ਵੀਂ ਦੀ ਜਿਹੜੀ ਬੁੱਕਸ ਹੈ ਰਾਜਸਥਾਨ ਬੋਰਡ ਦੀ, ਉਹਨੂੰ ਪੜ੍ਹਨਾ ਹੈ ਔਰ ਫਿਰ ਬੀਏ ਦੀਆਂ ਜਿਹੜੀ ਕਿਤਾਬਾਂ ਹੈ ਉਹਨਾਂ ਨੂੰ ਪੜ੍ਹਨਾ। ਔਰ ਬੀਏ ਦੀ ਕਿਤਾਬਾਂ ਦੇ ਵਿੱਚ ਐਵੇਂ ਨਹੀਂ ਕਿ ਤੁਸੀਂ ਨਵੇਂ ਦਿਸ ਹਦੇ ਜਾਂ ਫਿਰ ਸ਼ਬਦ ਸਵੇਰਾ ਕਿਤਾਬ ਆਉਂਦੀ, ਇੱਕ ਇੱਕ ਲਾਈਨ ਯਾਦ ਕਰ ਲਓ, ਕੋਈ ਅਰਥ ਜਾਂ ਅਰਥ ਕਰਨ ਲੱਗ ਜਾਓ, ਪਤਾ ਨਹੀਂ ਉਹਨੇ ਕਿਹੜੀ ਲਾਈਨ ਚੱਕ ਕੇ ਦੇ ਦੇਣੀ ਹੈ, ਕਿਹੜਾ ਡਾਇਲੋਗ ਉਹਨੇ ਦੇ ਦੇਣਾ ਹੈਗਾ। ਤੁਸੀਂ ਤਾਂ ਬਸ ਉਹਨਾਂ ਤੋਂ ਇੱਕ ਵਾਰ ਰੂਬਰੂ ਹੋ ਜਾਓ ਔਰ ਜਿਹੜੀਆਂ ਕਹਾਣੀਆਂ ਇਕਾਂਗੀ ਤਾਂ ਤੁਸੀਂ ਇੱਕ ਵਾਰ ਪੜ੍ਹੋਗੇ ਤਾਂ ਤੁਹਾਨੂੰ ਚੇਤੇ ਰਹਿ ਜਾਣਗੀਆਂ। ਇਹਨੂੰ ਬਾਰ-ਬਾਰ ਬਾਰ-ਬਾਰ ਉਹਨਾਂ ਨੂੰ ਪੜ੍ਹਨ ਦੀ ਲੋੜ ਨਹੀਂ ਹੈਗੀ ਹੈ। ਉਸ ਤੋਂ ਬਾਅਦ ਜਿਹੜੀਆਂ ਕਿਤਾਬਾਂ ਮੈਂ ਤੁਹਾਨੂੰ ਦੱਸੀਆਂ, ਟੂ the point ਤੁਹਾਨੂੰ ਦੱਸਿਆ ਹੋਇਆ, ਸਿਰਫ ਇੰਨਾ ਹੀ ਪੜ੍ਹਨਾ ਹੈਗਾ, ਤੁਹਾਨੂੰ ਉਪਲਬਧ ਵੀ ਕਰਾਇਆ ਗਿਆ ਮੈਟਰ। ਤਾਂ ਬਸ ਜੋ ਆਪਣਾ ਪਾਠਕ੍ਰਮ ਹੈ ਲੈਕਚਰਰ ਦਾ, ਲੈਕਚਰ ਦੇ ਪਾਠਕ੍ਰਮ ਜੋ ਬਿੰਦੂ ਹੈ, ਉਹ ਬਿੰਦੂ ਤੋਂ ਸੰਬੰਧਿਤ ਹੀ ਆਪਾਂ ਪੜ੍ਹਨਾ ਹੈ ਬਸ। ਹੋਰ ਮੈਂ ਤਾਂ ਬਿਲਕੁਲ ਜਿਹੜੇ ਮੇਰੇ ਮਾਰਗਦਰਸ਼ਨ ਹੇਠ ਤਿਆਰੀ ਕਰ ਰਿਹਾ, ਉਹਨਾਂ ਨੂੰ ਟੂ the point ਕਿਤਾਬ ਦੇ ਵਿੱਚੋਂ ਛਾਂਟ ਕੇ ਦੱਸਿਆ ਹੋਇਆ ਬਈ ਸਿਰਫ ਇੰਨੀ ਹੀ ਪੜ੍ਹਨੀ ਹੈ। ਅਗਰ ਕੋਈ 250 ਪੇਜ ਦੀ ਕਿਤਾਬ ਹੈ ਤਾਂ ਉਸ ਵਿੱਚੋਂ ਆਪਣੇ ਤਾਂ 20 ਪੇਜ ਹੀ ਕੰਮ ਦੇ ਆ, ਸਿਰਫ 20 ਪੇਜ ਹੀ ਪੜ੍ਹਨੇ ਹੈ। ਜੇ ਕਿਸੇ 'ਚ 50 ਪੇਜ ਕੰਮ ਦੇ ਆ ਤਾਂ ਆਪਾਂ 50 ਪੇਜ ਹੀ ਪੜ੍ਹਨੇ ਹੈ। ਇਸ ਤਰੀਕੇ ਨਾਲ ਜੋ ਹੈ ਮੈਟਰ ਉਪਲਬਧ ਕਰਾਇਆ ਗਿਆ ਸੀਗਾ, ਤੁਸੀਂ ਉਸੇ ਉੱਤੇ ਫੋਕਸ ਕਰਨਾ। ਹੁਣ ਉਸ ਤੋਂ ਬਾਅਦ ਅਗਲਾ ਜਿਹੜਾ ਹੈ ਰਿਵੀਜ਼ਨ, ਉਹ 20 ਦਿਨਾਂ ਦੇ ਅੰਦਰ ਮਾਰਨਾ ਹੈ। ਇਸ ਵਾਰ ਫਿਰ ਆਪਾਂ ਕੀ ਕਰਾਂਗੇ ਕਿ ਆਪਾਂ ਨੋਟਸ ਆ ਉਹਨਾਂ ਨੂੰ ਪੜਾਂਗੇ, 9ਵੀਂ ਤੋਂ 12ਵੀਂ ਦੀ ਕਿਤਾਬਾਂ ਹੈ ਉਸ ਨੂੰ ਪੜਾਂਗੇ। ਔਰ ਆਪਾਂ ਜਿਹੜੀਆਂ ਕਿਤਾਬਾਂ ਚੁਣੀਏ, 13-14 ਲਗਭਗ ਕਿਤਾਬਾਂ ਉਹਨੂੰ ਆਪਾਂ ਚੁਣੀਏ, ਉਹਦੇ ਵਿੱਚੋਂ ਜੋ ਆਪਾਂ ਮੈਨ ਮੈਨ ਬਿੰਦੂ ਜਿਹੜੇ ਆਪਾਂ ਅੰਡਰਲਾਈਨ ਕੀਤੇ ਹੋਏ ਹੈਗੇ ਹੈ, ਉਹਨਾਂ ਨੂੰ ਫੋਕਸ ਕਰਨਾ ਹੈ, ਉਹਨੂੰ ਧਿਆਨ 'ਚ ਰੱਖਣਾ ਹੈ। ਜਦੋਂ ਤੁਸੀਂ ਉਹ ਲਾਈਨ ਪੜੋਗੇ ਤਾਂ ਆਲੇ ਦੁਆਲੇ ਵਾਲੇ ਜਿਹੜਾ ਉਹਦਾ ਵਿਚਾਰ ਹੋਵੇਗਾ ਉਹ ਤੁਹਾਨੂੰ ਪਤਾ ਲੱਗ ਜਾਏਗਾ। ਹੁਣ ਜਦੋਂ ਆਲੇ ਦੁਆਲੇ ਦਾ ਵਿਚਾਰ ਪਤਾ ਲੱਗ ਗਿਆ ਤਾਂ ਬਸ ਉਹ ਪੜ੍ਹ ਲਓ, ਫਿਰ ਉਸ ਤੋਂ ਅਗਲਾ ਪੜ੍ਹ ਲਓ। ਜੇ ਆਲੇ ਦੁਆਲੇ ਦਾ ਵਿਚਾਰ ਥੁੜਕ ਰਿਹਾ ਤਾਂ ਫਿਰ ਆਪਾਂ ਨੂੰ ਉੱਤੇ ਥੱਲੇ ਵੀ ਪੜ੍ਹਨਾ ਪਵੇਗਾ। ਹੁਣ ਕਿਤਾਬਾਂ ਜਿਹੜੀਆਂ ਕਿ ਤੁਸੀਂ ਮੰਨ ਲਓ ਕਿ ਤੁਹਾਡੇ ਕੋਲ ਆਪਾਂ ਮੰਨ ਕੇ ਚੱਲਦੇ ਹਾਂ ਕਿ 1300 ਕੁ ਪੇਜ ਹੋਣਗੇ ਬੁੱਕਸ ਦੇ, ਤਾਂ ਉਹਨਾਂ ਚੋਂ ਆਪਾਂ ਜਦੋਂ ਅੰਡਰਲਾਈਨ ਕੀਤਾ ਹੋਇਆ ਤਾਂ ਉਹ ਤਾਂ ਬਹੁਤ ਘੱਟ ਪੇਜ ਹੋਣਗੇ, ਉਹਨਾਂ ਉੱਤੇ ਹੀ ਆਪਾਂ ਫੋਕਸ ਕਰਾਂਗੇ। ਤੇ ਫਿਰ ਦੂਜੀ ਰਿਵੀਜ਼ਨ ਆਪਾਂ ਇਸ ਤਰੀਕੇ ਨਾਲ ਮਾਰਾਂਗੇ। ਫਿਰ ਜਦੋਂ ਤੀਜੀ ਰਿਵੀਜ਼ਨ ਲਗਾਣੀ ਹੈ ਫਿਰ ਆਪਾਂ ਆਹੀ ਕਰਨਾ ਹੈ, ਆਪਣੇ ਨੋਟਸ ਹੈ ਉਹਨਾਂ ਨੂੰ, ਕਿਉਂਕਿ ਜਿਹੜੇ ਨੋਟਸ ਹੈ ਉਹ ਸਾਰੇ ਕਵਰ ਕਰਦੇ ਆ, ਖੁਦ ਜੋ ਤੁਸੀਂ ਨੋਟਸ ਬਣਾ ਰੱਖੇ ਹੈ ਤਾਂ ਉਹਨਾਂ ਨੂੰ ਉਹ ਟੂ the point ਹੈਗੇ ਆ, ਉਹਨਾਂ ਉੱਤੇ ਆਪਾਂ ਫੋਕਸ ਰੱਖਣਾ ਹੈ। ਉਸ ਤੋਂ ਬਾਅਦ 9ਵੀਂ ਤੋਂ 12ਵੀਂ ਦੀ ਕਿਤਾਬਾਂ ਜਿਹੜੀਆਂ ਬੋਰਡ ਦੀਆਂ, ਬੀਏ ਦੀ ਕਿਤਾਬਾਂ ਚੋਂ ਮੈਨ ਮੈਨ ਚੀਜ਼ਾਂ ਔਰ ਜਿਹੜੀਆਂ ਤੁਹਾਨੂੰ ਵਧੀਆ ਵਧੀਆ ਕਿਤਾਬਾਂ ਉਪਲਬਧ ਕਰਾਈ ਗਈਆਂ ਤੁਸੀਂ ਪੜ੍ਹ ਰਹੇ ਹੋ, ਉਸ 'ਚ ਜੋ ਲਾਈਨ ਤੁਸੀਂ ਅੰਡਰਲਾਈਨ ਕੀਤੀ ਹੈ ਸਿਰਫ ਉਹੀ ਪੜ੍ਹਨੀ ਹੈ। ਹੁਣ ਇਸ ਸਮੇਂ ਕੀ ਹੈ ਕਿ ਜੋ ਆਲਾ ਦੁਆਲਾ ਹੈ, ਜੇ ਤੁਹਾਨੂੰ ਯਾਦ ਹੈ ਤੁਹਾਨੂੰ ਬਾਰ-ਬਾਰ ਰਿਵੀਜ਼ਨ ਮਾਰਨ ਦੀ ਲੋੜ ਨਹੀਂ ਹੈ। ਉਹਨਾਂ ਵਿੱਚੋਂ ਜੋ ਤੁਸੀਂ ਫੋਕਸ ਕੀਤਾ ਹੋਇਆ, ਤੁਸੀਂ ਸੋਚਿਆ ਹਾਂ ਮੈਂ ਆਹ ਲਾਈਨ ਹੈ, ਇਸ ਦੇ ਆਲੇ ਦੁਆਲੇ ਜੋ ਵੀ ਵਿਚਾਰ ਸੀ ਉਹ ਮੈਨੂੰ ਚੇਤੇ ਹੈ, ਉਹਨੂੰ ਪੜ੍ਹ ਲਾਂਗੇ ਤਾਂ ਸਾਰਾ ਜੋ ਮੈਟਰ ਹੈ ਆਪਾਂ ਨੂੰ ਧਿਆਨ 'ਚ ਰਹੇਗਾ ਔਰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਆਪਣੇ ਪੈਦਾ ਨਹੀਂ ਹੋਵੇਗੀ। ਆਪਾਂ ਪੇਪਰ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਕਨਫਿਊਜ਼ਨ ਨਹੀਂ ਹੋਵੇਗਾ। ਫਿਰ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਦਿੱਕਤ ਅਗਰ ਤੁਹਾਨੂੰ ਆਉਂਦੀ ਹੈ ਤਾਂ ਤੁਸੀਂ ਇਸ ਨੰਬਰ ਉੱਤੇ ਕਾਲ ਕਰ ਸਕਦੇ ਹੋ ਔਰ ਆਪਾਂ ਇੱਕ ਬਿਹਤਰ ਰਣਨੀਤੀ ਹੈ ਉਸ ਵਿਦਿਆਰਥੀ ਲਈ ਬਣਾਵਾਂਗੇ। ਹੁਣ ਤੁਹਾਡੀ ਤਿਆਰੀ ਹੈ ਵਧੀਆ ਹੋ ਚੁੱਕੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਤੁਸੀਂ 60 ਦਿਨਾਂ ਤੋਂ ਪਹਿਲਾਂ ਵੀ ਤੁਸੀਂ ਰਿਵੀਜ਼ਨ ਲਗਾ ਲਿਆ ਹੋਣਾ, ਕਈਆਂ ਨੇ ਇੱਕ ਵਾਰ, ਕਈਆਂ ਨੇ ਦੋ ਵਾਰ ਰਿਵੀਜ਼ਨ ਲਗਾ ਲਿਆ ਹੋਣਾ, ਕਿਉਂਕਿ ਲੰਬੇ ਸਮੇਂ ਤੋਂ ਕਈ ਤਿਆਰੀ ਕਰ ਰਹੇ ਹੈ, ਤਾਂ ਉਹ ਚੀਜ਼ ਆਪਾਂ ਪੜ੍ਹੀ ਹੋਈ ਹੈ। ਜਦੋਂ ਦੁਬਾਰਾ ਦੁਬਾਰਾ ਪੜ੍ਹਦੇ ਆ ਤਾਂ ਸਮਾਂ ਇੰਨਾ ਨਹੀਂ ਲੱਗਦਾ। ਹੁਣ ਜੋ ਟੈਸਟ ਹੈ ਉਹ ਟੈਸਟ ਜ਼ਰੂਰ ਦਿਓ। ਟੈਸਟ ਦੇਣ ਨਾਲ ਕੀ ਹੈ ਕਿ ਉਸ ਵਿੱਚ ਰੈਂਕ ਕੀ ਆ ਰਿਹਾ, ਜਿਹੜੇ ਵਿਦਿਆਰਥੀ ਮੇਰੇ ਨਾਲ ਜੁੜੇ ਹੋਏ ਆ, ਲਗਭਗ ਓਵਰਆਲ ਵਿਦਿਆਰਥੀ ਅਗਰ ਆਪਾਂ ਗੱਲ ਕਰੀਏ ਸਾਰਿਆਂ ਚ ਮਿਲਾ ਕੇ 400 ਵਿਦਿਆਰਥੀ ਹੈਗੇ।
ਉਹਨਾਂ ਵਿੱਚੋਂ ਕੀ ਹੈ ਕਿ ਤੁਹਾਡਾ ਰੈਂਕ ਆ ਜਾਏਗਾ। ਉੱਥੋਂ ਤੁਹਾਨੂੰ ਕੀ ਹੈ ਕਿ ਪਤਾ ਲੱਗ ਜਾਏਗਾ ਜਿਹੜਾ ਕੱਲਾ ਫਸਟ ਗ੍ਰੇਡ ਜੁੜਿਆ ਹੋਇਆ ਜਾਂ ਸੈਕੰਡ ਗ੍ਰੇਡ ਜੁੜਿਆ ਹੋਇਆ, ਤਾਂ ਉਹਨੂੰ ਸਿਰਫ ਉਹ ਰੈਂਕ ਦੱਸਣਗੇ ਫਸਟ ਗ੍ਰੇਡ ਵਾਲੇ, ਸੈਕੰਡ ਗ੍ਰੇਡ ਵਾਲੇ। ਟੈਸਟ ਸੀਰੀਜ਼ ਦੇ ਵਿੱਚ ਜੋ ਸੰਖਿਆ ਹੈ ਉਹ ਥੋੜੀ ਘੱਟ ਵੀ ਹੋ ਸਕਦੀ ਹੈ। ਓਵਰਆਲ ਜੇ ਆਪਾਂ ਗੱਲ ਕਰੀਏ ਤਾਂ 400 ਦੇ ਵਿੱਚੋਂ ਤੁਹਾਨੂੰ ਪਤਾ ਲੱਗ ਜਾਏਗਾ ਬਈ ਜਿਹੜਾ ਟੌਪ 10 ਵਿਦਿਆਰਥੀ ਹੈ ਉਹ ਕਿੱਥੇ ਫਿਰ ਰਿਹਾ ਔਰ ਮੈਂ ਕਿੱਥੇ ਫਿਰ ਰਿਹਾ, ਮੇਰੀ ਤਿਆਰੀ 'ਚ ਕੀ ਕਮੀ ਹੈ। ਉਸ ਦੇ ਉੱਤੇ ਆਪਾਂ ਪਹਿਲਾਂ ਹੀ ਚਰਚਾ, ਪਹਿਲਾਂ ਹੀ ਵਿਸ਼ਲੇਸ਼ਣ ਕਰ ਲੈਣਾ ਹੈਗਾ, ਤਾਂ ਜੋ ਆਪਾਂ ਨੂੰ ਜਿਹੜਾ ਰੀਅਲ ਪੇਪਰ ਹੋਵੇਗਾ ਉਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਾ ਆਵੇ। ਤਾਂ ਇਹ ਸਾਰੀਆਂ ਗੱਲਾਂ ਤੁਸੀਂ ਧਿਆਨ ਰੱਖਣੀ ਹੈ। ਕਿਸੇ ਪ੍ਰਕਾਰ ਦਾ ਕੋਈ ਮੋਟੀਵੇਸ਼ਨ ਦੀ ਲੋੜ ਹੈ, ਹੋਰ ਕਿੱਥੇ ਵੀ ਤੁਹਾਨੂੰ ਕੋਈ ਸਮੱਸਿਆ ਆ ਰਹੀ ਹੈਗੀ ਹੈ ਜਾਂ ਰੈਂਕ ਤੁਹਾਡਾ ਨਹੀਂ ਆ ਰਿਹਾ, ਤੁਸੀਂ ਉਹ ਟੋਪ ਜਿਹੜਾ ਬੱਚਾ ਆ ਰਿਹਾ ਹੈ ਉਸ ਦੇ ਨੇੜੇ ਤੇੜੇ ਨਹੀਂ ਚੱਲ ਰਹੇ, ਕੀ ਦਿੱਕਤਾਂ ਰਹੀਆਂ, ਇਹਨਾਂ ਸਾਰਿਆਂ ਉੱਤੇ ਤੁਸੀਂ ਮੇਰੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਔਰ ਮੈਂ ਪੂਰੀ ਤੁਹਾਡੇ ਲਈ ਕੋਸ਼ਿਸ਼ ਕਰਾਂਗਾ ਕਿ ਇੱਕ ਬਿਹਤਰ ਰਣਨੀਤੀ ਖਾਸ ਤੌਰ ਤੋਂ ਤਿਆਰ ਕੀਤੀ ਜਾ ਸਕੇ ਬਈ ਜਿਹੜੇ ਵਿਦਿਆਰਥੀ ਨੂੰ ਇਸ ਪ੍ਰਕਾਰ ਦੀ ਦਿੱਕਤ ਆ ਰਹੀ ਹੈ। ਤੁਸੀਂ ਇਸ ਤਰੀਕੇ ਨਾਲ ਤਿਆਰੀ ਕਰੋ, ਪੜ੍ਹੋ ਔਰ ਜਿਹੜਾ ਆਉਣ ਵਾਲਾ ਭਵਿੱਖ ਹੋਵੇਗਾ ਉਹ ਸੁਖਾਵਾਂ ਹੋਵੇਗਾ। ਧੰਨਵਾਦ।